ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦੀ ਬਾਣੀ ਆਸਾ ਰਾਗ ਵਿੱਚ ਚੱਲ ਰਹੀ ਹੈ। ਸਤਿਗੁਰਾਂ ਦੇ ਸਤ ਸ਼ਬਦ ਸੰਪੂਰਨ ਹੋਏ। ਆਸਾ ਰਾਗ ਦੇ ਵਿੱਚ ਸ਼ੰਤ ਸ਼ਲੋਕ ਸੰਤਾਂ ਦੀ ਆਰੰਭਤਾ ਹੋਈ ਸੀ। ਅੱਜ ਪਾਤਸ਼ਾਹ ਜੀ ਅਗਲਾ ਸ਼ਲੋਕ ਸੰਤ ਆਰੰਭ ਕਰਦੇ ਹਨ ਜੀ। ਆਸਾ ਮਹੱਲਾ ਪੰਜਵਾਂ ਸ਼ਲੋਕ ਹੈ। ਆਸਾ ਰਾਗ ਵਿੱਚ ਪੰਜਵੇਂ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਹਰ ਹਰ ਨਾਮ ਜਪੰਤਿਆ ਕਛ ਨਾ ਕਹੈ ਜਮ ਕਾਲ, ਨਾਨਕ ਮਨ ਤਨ ਸੁਖੀ ਹੋਏ ਅੰਤੈ ਮਿਲੇ ਗੋਪਾਲ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸ਼ਲੋਕ ਤੋਂ ਸ਼ੰਤ ਦੀ ਆਰੰਭਤਾ ਕਰਦੇ ਹਨ। ਹਰ ਹਰ ਨਾਮ ਜਪੰਤਿਆਂ ਕਛ ਨਾ ਕਹੇ ਜਮ ਕਾਲ, ਨਾਨਕ ਮਨ ਤਨ ਸੁਖੀ ਹੋਏ ਅੰਤੇ ਮਿਲੇ ਗੋਪਾਲ। ਮਹਾਰਾਜ ਜੀ ਕਹਿੰਦੇ ਉਹ ਹਰੀ ਪਰਮਾਤਮਾ ਪਰਮੇਸ਼ਰ ਦੇ ਨਾਮ ਨੂੰ ਜਪਣ ਦੇ ਨਾਲ, ਉਹ ਪਰਮੇਸ਼ਰ ਨੂੰ ਭਾਈ ਧਿਆਉਣ ਦੇ ਨਾਲ ਮਹਾਰਾਜ ਜੀ ਕਹਿੰਦੇ ਜਮਕਾਲ ਜਿਹੜਾ ਹੈ ਉਹ ਵੀ ਕੁਛ ਨਹੀਂ ਵਿਗਾੜ ਸਕਦਾ। ਜਿਹੜੇ ਗੁਰਮੁਖ ਜਗਿਆਸੂ ਭਗਤ ਜਨ, ਗੁਰਮੁਖ ਜਨ ਹਰੀ ਦੇ ਨਾਮ ਨੂੰ ਜਪਣਾ ਕਰਦੇ ਹਨ, ਧਿਆਉਣਾ ਕਰਦੇ ਹਨ, ਤੇ ਮਹਾਰਾਜ ਜੀ ਕਹਿੰਦੇ ਜਮ ਨਾ ਕਛ ਨਾ ਕਹੇ ਜਮ ਕਾਲ। ਮਹਾਰਾਜ ਜੀ ਕਹਿੰਦੇ ਉਹਨਾਂ ਦੀ ਆਤਮਾ ਨੂੰ ਕਾਲ ਪੂਹ ਨਹੀਂ ਸਕਦਾ। ਆਤਮਾ ਜਿਹੜੀ, ਰੂਹ ਜਿਹੜੀ ਆ, ਉਹ ਜੰਮਣ ਮਰਨ ਤੋਂ ਰਹਿਤ ਹੋ ਜਾਂਦੀ ਹੈ। ਨਾਨਕ ਮਨ ਤਨ ਸੁਖੀ ਹੋਏ, ਅੰਤੈ ਮਿਲੇ ਗੋਪਾਲ। ਤੇ ਮਹਾਰਾਜ ਜੀ ਕਹਿੰਦੇ ਜਦੋਂ ਸਤਿਗੁਰਾਂ ਦੇ ਨਾਮ ਦੇ ਰਾਹੀਂ, ਸੱਚੀ ਭਗਤੀ ਦੇ ਰਾਹੀਂ ਉਹ ਗੋਪਾਲ ਰਾਏ ਦੀ ਪ੍ਰਾਪਤੀ ਹੋ ਜਾਂਦੀ ਹੈ, ਧਰਤੀ ਦੇ ਮਾਲਕ ਨਾਲ ਮੇਲ ਹੋ ਜਾਂਦਾ। ਨਾਨਕ ਮਨ ਤਨ ਸੁਖੀ ਹੋਏ। ਮਹਾਰਾਜ ਜੀ ਕਹਿੰਦੇ ਮਨ ਅਤੇ ਤਨ ਪੱਖੋਂ ਮਨੁੱਖ ਸੁਖੀ ਹੋ ਜਾਂਦਾ। ਮਨ ਜਿਹੜਾ ਉਹਦੀ ਭਰਮ ਭਟਕਣਾ ਜਿਹੜੀ ਹੈ ਉਹ ਮੁੱਕ ਜਾਂਦੀ ਹੈ। ਮਨ ਉਹਦੇ ਚਰਨਾਂ 'ਤੇ ਡਿੱਗ ਜਾਂਦਾ, ਮਰ ਕੇ ਉਹਨੂੰ ਅਰਪਣ ਹੋ ਜਾਂਦਾ। ਤੇ ਜਦੋਂ ਮਨ ਸੁਖੀ ਹੋ ਗਿਆ ਤੇ ਤਨ ਪੱਖੋਂ ਆਪੀ ਸੁਖੀ ਹੋ ਜਾਵਾਂਗੇ। ਜਿੰਨਾ ਚਿਰ ਮਨ ਨਹੀਂ ਸੁਖੀ, ਤਨ ਨੂੰ ਜਿੰਨੇ ਮਰਜ਼ੀ ਸੁੱਖ ਮਿਲੀ ਜਾਣ, ਉਹ ਸੁੱਖ ਦੇ ਵਿੱਚ ਵੀ ਦੁਖੀ ਰਹਿੰਦਾ। ਸਰੀਰ ਪੱਖੋਂ ਤਾਂ ਸੁਖੀ ਹੋਵਾਂਗੇ ਜੇ ਮਨ ਸ਼ਾਂਤੀ ਧੀਰਜ ਵਿੱਚ, ਸੰਤੋਖ ਵਿੱਚ ਆਣ ਕੇ ਉਹਨੂੰ ਅਰਪਣ ਹੋ ਜਾਵੇ। ਤੇ ਜਦੋਂ ਮਨ ਸੁਖੀ ਹੁੰਦਾ, ਨਾਲ ਤਨ ਪੱਖੋਂ ਵੀ ਮਨੁੱਖ ਧੀਰਜ ਸੰਤੋਖ ਵਿੱਚ ਆਉਂਦਾ। ਤੇ ਮਹਾਰਾਜ ਜੀ ਕਹਿੰਦੇ ਫਿਰ ਉਹ ਗੋਪਾਲ ਰਾਏ ਦੇ ਨਾਲ ਮੇਲ ਹੋ ਜਾਂਦਾ ਹੈ। ਸੰਤ ਤੇ ਸੰਤ ਦੀ ਮਹਾਰਾਜ ਜੀ ਰਮਤਾ ਕਰਦੇ ਹਨ ਅੱਗੇ ਜੀ, ਮਿਲੋ ਸੰਤਨ ਕੈ ਸੰਗ ਮੋਹਿ ਉਧਾਰ ਲੇਹੋ। ਮਹਾਰਾਜ ਜੀ ਫਿਰ ਬਚਨ ਕਰਦੇ ਹਨ, ਸੰਤ ਦੀ ਰਮਤਾ ਕਰਦੇ, ਮਿਲੋ ਸੰਤਨ ਕੈ ਸੰਗ ਮੋਹਿ ਉਧਾਰ ਲਿਓ। ਮਹਾਰਾਜ ਜੀ ਕਹਿੰਦੇ ਮੈਨੂੰ ਸਤਿਗੁਰ ਦੀ ਸੰਗਤ ਮਿਲ ਜਾਵੇ, ਸਤ ਪਰਮੇਸ਼ਰ ਦੇ ਨਾਲ ਮੇਰਾ ਮੇਲ ਕਰਾ ਦਿਓ। ਤੇ ਮਹਾਰਾਜ ਜੀ ਕਹਿੰਦੇ ਮੇਰੇ ਆਤਮਾ ਦਾ ਆਧਾਰ ਹੋ ਜਾਵੇ, ਕਹਿੰਦੇ ਆਧਾਰ ਪ੍ਰਾਪਤ ਹੋ ਜਾਵੇ, ਇਹ ਜੀਵਨ ਦਾ ਆਧਾਰ ਮਨੋਰਥ ਪੂਰਾ ਹੋ ਜਾਵੇ। ਬਿਨਉ ਕਰੋ ਕਰ ਜੋੜ ਹਰ ਹਰ ਨਾਮ ਦੇਹੋ। ਮਹਾਰਾਜ ਜੀ ਕਹਿੰਦੇ ਤੁਹਾਡੇ ਚਰਨਾਂ ਦੇ ਵਿੱਚ ਮੈਂ ਬਿਨੋ ਕਰਦਾ, ਬੇਨਤੀ ਕਰਦਾ ਵਾਂ। ਕਰ ਤੋਂ ਭਾਵ ਹੁੰਦਾ ਹੱਥ। ਮਹਾਰਾਜ ਜੀ ਕਹਿੰਦੇ ਤੁਹਾਡੇ ਚਰਨਾਂ ਵਿੱਚ ਮੈਂ ਹੱਥ ਜੋੜ ਕੇ ਜੋਦੜੀ ਕਰਦਾ ਹਾਂ, ਬੇਨਤੀ ਕਰਦਾ ਹਾਂ। ਹਰ ਹਰ ਨਾਮ ਦੇਹੋ। ਮਹਾਰਾਜ ਜੀ ਕਹਿੰਦੇ ਮੈਨੂੰ ਨਾਮ ਦੀ ਦਾਤ ਬਖਸ਼ ਦਿਓ, ਨਾਮ ਦੀ ਬਖਸ਼ਿਸ਼ ਕਰ ਦਿਓ, ਨਾਮ ਦੇ ਦੇਵੋ। ਹਰ ਨਾਮ ਮੰਗੋ ਚਰਨ ਲਾਗੋ, ਮਾਨ ਤਿਆਗੋ ਤੁਮ ਦਇਆ। ਤੇ ਮਹਾਰਾਜ ਜੀ ਕਹਿੰਦੇ ਅਸੀਂ ਦਇਆ ਕਰ ਦਿਓ, ਤੁਸੀਂ ਦਇਆ ਧਾਰ ਦਿਓ, ਦਇਆ ਦੇ ਸਾਗਰੋਂ ਦਇਆ ਕਰ ਦੇਵੋ। ਤੇ ਮਹਾਰਾਜ ਜੀ ਕਹਿੰਦੇ ਨਾਮ ਦੇਹੋ, ਮੈਂ ਤੇਰੇ ਚਰਨਾਂ 'ਚੋਂ ਬੇਨਤੀ ਕਰਕੇ, ਜੋਦੜੀ ਕਰਕੇ ਨਾਮ ਮੰਗਦਾ ਹਾਂ, ਹਰ ਨਾਮ ਮੰਗੋ, ਤੁਹਾਡੇ ਚਰਨਾਂ 'ਚੋਂ ਮੈਂ ਨਾਮ ਚਾਹੁੰਦਾ ਵਾਂ, ਨਾਮ ਮੰਗਦਾ ਵਾਂ। ਚਰਨ ਲਾਗੋ, ਤੁਹਾਡੇ ਚਰਨਾਂ ਦੇ ਨਾਲ ਮੇਰਾ ਚਿੱਤ ਲੱਗ ਜਾਵੇ। ਮਹਾਰਾਜ ਜੀ ਕਹਿੰਦੇ ਨਾਮ ਦੀ ਬਰਕਤ ਮੰਗਦਾ, ਨਾਮ ਦੀ ਦਾਤ ਮੰਗਦਾ ਮੈਂ। ਕਹਿੰਦੇ ਤੁਹਾਡੇ ਚਰਨਾਂ ਨਾਲ ਮੇਰਾ ਚਿੱਤ ਜੁੜ ਜਾਵੇ। ਚਰਨ ਮੰਗੋ, ਚਰਨ ਲਾਗੋ, ਚਰਨਾਂ ਦੇ ਨਾਲ ਮੈਂ ਲੱਗਿਆ ਰਹਾਂ। ਤੇ ਮਾਣ ਨੂੰ ਤਿਆਗੋ। ਮਹਾਰਾਜ ਜੀ ਕਹਿੰਦੇ ਮਾਣ ਨੂੰ ਮੈਂ ਛੱਡ ਦੇਵਾਂ, ਨਾਮ ਨੂੰ ਜਿਹੜਾ ਮਾਣ ਹੈ ਨਾ ਮਨ ਦੇ ਵਿੱਚ ਮੈਂ ਉਹਨੂੰ ਵਿਸਾਰ ਦੇਵਾਂ। ਤੁਮ ਦਇਆ, ਮਹਾਰਾਜ ਜੀ ਕਹਿੰਦੇ ਤੁਸੀਂ ਮਿਹਰ ਕਰ ਦਿਓ, ਦਇਆ ਕਰ ਦਿਓ। ਤਹੂ ਨਾ ਧਾਵੋ ਸਰਨ ਪਾਵੋ, ਕਰਨਾ ਮੈਂ ਪ੍ਰਭ ਕਰ ਮਇਆ। ਮਹਾਰਾਜ ਜੀ ਕਹਿੰਦੇ ਇਹ ਕਰੁਣਾ ਨਿਧਾਨ ਹਰੀ ਜੀਓ, ਪ੍ਰਭੂ ਜੀ ਤੁਸੀਂ ਮਾਇਆ ਵਰਤਾ ਦਿਓ। ਕਤਹੂ ਨਾ ਧਾਵੋ ਸਰਨ ਆਵੋ, ਮੈਂ ਕਿਸੇ ਪਾਸੇ ਵੀ ਭੱਜਾਂਗਾ ਨਹੀਂ। ਮਹਾਰਾਜ ਜੀ ਕਹਿੰਦੇ ਕਿਸੇ ਪਾਸੇ ਨਹੀਂ ਮੈਂ ਦੇਖਦਾ, ਕਿਸੇ ਪਾਸੇ ਨਹੀਂ ਦੌੜਦਾ, ਕਿਸੇ ਪਾਸੇ ਨਹੀਂ ਭੱਜਦਾ। ਸਰਨ ਪਾਓ, ਮੈਂ ਤੁਹਾਡੀ ਸਰਨ ਪੈ ਗਿਆ, ਸਰਨ ਆ ਗਿਆ, ਤੁਹਾਡੀ ਸਰਨ ਪੈ ਗਿਆ। ਮੈਂ ਹੁਣ ਕਿਸੇ ਪਾਸੇ ਨਹੀਂ ਜਾਂਦਾ ਛੱਡ ਕੇ, ਕਿਸੇ ਪਾਸੇ ਨਹੀਂ ਮੈਂ ਦੂਜੇ ਪਾਸੇ ਚਿੱਤ ਨਹੀਂ ਜੋੜਦਾ, ਦੂਜੇ ਪਾਸੇ ਮੈਂ ਫੁਰਨਿਆਂ ਦੇ ਵਿੱਚ, ਸੰਸਾਰ ਦੇ ਵਿੱਚ ਨਹੀਂ ਚਿੱਤ ਲਾਵਾਂਗਾ। ਕਤਹੂ ਨਾ ਧਾਵੋ ਸਰਨ ਪਾਵੋ, ਤੁਸੀਂ ਆਪਣੀ ਸਰਨ ਪਾ ਲਵੋ, ਮੈਨੂੰ ਸਰਨ ਵਿੱਚ ਰੱਖ ਲਵੋ। ਕਰਨਾ ਮੈਂ ਪ੍ਰਭ ਹਰ ਕਰ ਮਇਆ। ਮਹਾਰਾਜ ਜੀ ਕਹਿੰਦੇ ਤੁਸੀਂ ਕਰੁਣਾ ਜੀਓ ਮਇਆ ਕਰ ਦੇਵੋ, ਕਿਰਪਾ ਕਰ ਦੇਵੋ। ਸਮਰੱਥ ਅਗੱਥ ਅਪਾਰ ਨਿਰਮਲ, ਸੁਣੋ ਸੁਆਮੀ ਬਿਨੋ ਇਹ। ਮਹਾਰਾਜ ਜੀ ਕਹਿੰਦੇ ਬੇਨਤੀ ਸੁਣਨਾ ਕਰੋ ਸੁਆਮੀ ਜੀਓ। ਇਹ ਬੇਨਤੀ ਦੀ ਮਹਾਰਾਜ ਜੀ ਬੰਦ ਉਚਾਰਨ ਕਰਦੇ ਹਨ, ਸਾਨੂੰ ਜਾਚ ਦੱਸਦੇ ਹਨ ਕਿਸ ਤਰ੍ਹਾਂ ਬੇਨਤੀ ਕਰੀਦੀ ਹੈ। ਖੁਦ ਜਗਿਆਸੂ ਬਣ ਕੇ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਮਹਾਰਾਜ ਦੇਖੋ ਕਿੰਨੀ ਨਿਮਰਤਾ ਦੇ ਬੋਲ ਬੋਲਦੇ ਹਨ। ਸਮਰੱਥ ਅਗੱਥ ਅਪਾਰ ਨਿਰਮਲ। ਮਹਾਰਾਜ ਜੀ ਕਹਿੰਦੇ ਤੁਸੀਂ ਸਮਰੱਥ ਹੋ ਪ੍ਰਭੂ ਜੀਓ, ਹਰੀ ਜੀਓ, ਤੁਸੀਂ ਸਮਰੱਥ ਹੋ, ਅਗੱਥ ਅਪਾਰ ਨਿਰਮਲ ਹੋ, ਪਰੇ ਤੋਂ ਪਰੇ ਹੋ, ਤੁਸੀਂ ਨਿਰਮਲ ਹੋ। ਸੁਣੋ ਮੇਰੀ ਬੇਨਤੀ ਸੁਣਨਾ ਕਰੋ, ਸੁਣੋ ਸੁਆਮੀ ਬੇਨਤੀ ਇਹ। ਮਹਾਰਾਜ ਜੀ ਕਹਿੰਦੇ ਮੇਰੀ ਇਹ ਬੇਨਤੀ ਹੈ, ਸੁਣਨਾ ਕਰੋ। ਕਰ ਜੋੜ ਨਾਨਕ ਦਾਨ ਮੰਗੈ, ਜਨਮ ਮਰਨ ਨਿਵਾਰ ਲੇਹੋ। ਦੇਖੋ ਫਿਰ ਮਹਾਰਾਜ ਜੀ ਬੇਨਤੀ ਕਰਦੇ ਹਨ ਹੱਥ ਜੋੜ ਕੇ। ਮੈਂ ਕਹਿੰਦੇ ਕਰ ਹੱਥ ਜੋੜ ਕੇ ਬੇਨਤੀ ਕਰਦਾ, ਕਰ ਜੋੜ ਨਾਨਕ ਦਾਨ ਮੰਗੇ। ਮਹਾਰਾਜ ਜੀ ਕਹਿੰਦੇ ਮੈਂ ਤੁਹਾਡੇ ਚਰਨਾਂ 'ਚ ਨਾਨਕ ਦਾਨ ਮੰਗਦਾ, ਤੁਹਾਡੇ ਚਰਨਾਂ ਤੋਂ ਇਹ ਦਾਨ ਚਾਹੁੰਦਾ ਹਾਂ, ਦਾਨ ਮੰਗਦਾ, ਤੁਹਾਡੇ ਚਰਨ ਕਮਲਾਂ ਉੱਤੇ ਬੇਨਤੀ ਕਰਦਾ ਵਾਂ ਹੱਥ ਜੋੜ ਕੇ ਨਿਮਰਤਾ ਦੇ ਨਾਲ, ਤੁਸੀਂ ਇਹ ਮੈਨੂੰ ਦਾਨ ਦੇ ਦੇਵੋ, ਦਾਨ ਬਖਸ਼ ਦੇਵੋ। ਨਾ ਕਰ ਜੋੜ ਨਾਨਕ ਦਾਨ ਮੰਗੈ, ਜਨਮ ਮਰਨ ਨਿਵਾਰ ਲੇਹੋ। ਮਹਾਰਾਜ ਜੀ ਕਹਿੰਦੇ ਤੁਸੀਂ ਜੰਮਣ ਮਰਨ ਤੋਂ ਖਹਿੜਾ ਛਡਾ ਦੇਵੋ, ਜੰਮਣ ਮਰਨ ਮੁਕਾ ਦੇਵੋ।
ਇਹ ਆਤਮਾ ਨੂੰ ਹੀ ਨਿਰਮਲ ਕਰ ਦੇਵੋ, ਇਹ ਆਤਮਾ ਨੂੰ ਅਮਰ ਕਰ ਦੇਵੋ, ਮਰਨ ਤੋਂ ਰਹਿਤ ਕਰ ਦੇਵੋ। ਕਿਉਂਕਿ ਆਤਮਾ ਜਾਮਣ ਮਰਨ 'ਚ ਜਾਂਦੀ ਹੈ, ਸਰੀਰ ਤੇ ਸੜ ਜਾਂਦਾ, ਫਿਰ ਹੋਰ ਮਿਲ ਜਾਂਦਾ, ਫਿਰ ਸੜ ਜਾਂਦਾ, ਹੋਰ ਮਿਲ ਜਾਂਦਾ, ਫਿਰ ਸੜ ਜਾਂਦਾ, ਪਰ ਆਤਮਾ ਨਹੀਂ ਸੜਦੀ। ਆਤਮਾ ਜਿਹੜੀ ਉਹ ਇੱਕ ਚੋਂ ਨਿਕਲ ਕੇ ਦੂਜੇ 'ਚ ਜਾਂਦੀ ਹੈ, ਫਿਰ ਦੁੱਖ ਭੋਗਦੀ ਹੈ, ਜੰਮਣ ਮਰਨ 'ਚ ਪਈ ਰਹਿੰਦੀ ਹੈ। ਤੇ ਮਹਾਰਾਜ ਜੀ ਕਹਿੰਦੇ ਵੱਡਾ ਦੁੱਖ ਹੈ, ਕਰੁਣਾ ਨਿਧਾਨ ਜੀਓ ਕਿਰਪਾ ਕਰੋ, ਮੈਂ ਹੱਥ ਜੋੜਦਾ ਵਾਂ, ਦਾਨ ਮੰਗਦਾ, ਤੁਸੀਂ ਨਾਮ ਦੀ ਦਾਤ ਬਖਸ਼ ਕੇ ਜੰਮਣ ਮਰਨ ਤੋਂ ਮਹਾਰਾਜ ਜੀ ਕਹਿੰਦੇ ਨਿਵਰਤੀ ਦਵਾ ਦੇਵੋ। ਅਗਲਾ ਪਦ ਮਹਾਰਾਜ ਜੀ ਦੂਜਾ ਭਾਈ ਆਰੰਭ ਕਰਦੇ ਹਨ। ਅਪਰਾਧੀ ਮਤਹੀਨ ਨਿਰਗੁਣ ਅਨਾਥ ਨੀਚ। ਦੇਖੋ ਕੀ ਕਹਿ ਰਹੇ ਨੇ ਮਹਾਰਾਜ, ਕਹਿੰਦੇ ਅਸੀਂ ਅਪਰਾਧੀ ਹਾਂ, ਮੱਤ ਤੋਂ ਹੀਣੇ ਹਾਂ, ਸਾਨੂੰ ਕੋਈ ਮੱਤ ਨਹੀਂ, ਸਾਡੇ ਕੋਲ ਕੋਈ ਬੁੱਧੀ ਨਹੀਂ, ਮੱਤਹੀਨ ਹਾਂ, ਨਿਰਗੁਣ ਆ, ਜਿਹਦੇ ਵਿੱਚ ਕੋਈ ਗੁਣ ਨਹੀਂ ਹੁੰਦਾ ਉਹਨੂੰ ਨਿਰਗੁਣ ਕਹਿੰਦੇ ਹਨ। ਕਹਿੰਦੇ ਅਪਰਾਧੀ ਮਤਹੀਨ ਨਿਰਗੁਣ ਅਨਾਥ ਨੀਚ। ਮਹਾਰਾਜ ਜੀ ਕਹਿੰਦੇ ਅਸੀਂ ਨੀਚ ਹਾਂ, ਨੀਵੇਂ ਹਾਂ, ਅਸੀਂ ਜਾਤ ਤੋਂ ਵੀ ਨੀਵੇਂ ਹਾਂ, ਸਾਡੀ ਕੋਈ ਜਾਤ ਉੱਚੀ ਨਹੀਂ। ਕਦੇ ਕਰਕੇ ਔਗਣਾ ਕਰਕੇ ਸਾਡੀ ਨੀਵੀਂ ਜਾਤ ਹੈ। ਅਸੀਂ ਤਾਂ ਬਾਹਰੋਂ ਜਾਤ ਗਿਣਦੇ ਹਾਂ ਨਾ ਕਿ ਅਸੀਂ ਉੱਚੀ ਜਾਤ ਦੇ ਹਾਂ। ਤੇ ਮਹਾਰਾਜ ਜੀ ਔਗਣਾਂ ਪ੍ਰਤੀ ਕਹਿੰਦੇ ਹਨ, ਕਹਿੰਦੇ ਜੇ ਵੱਡੀ ਜਾਤ ਹੁੰਦੇ ਹੋਏ ਵੀ ਔਗਣ ਆ ਨਾ, ਮਨ ਦੇ ਵਿੱਚ ਨੀਚਪੁਣਾ ਔਗਣ ਹਨ, ਫਿਰ ਅਸੀਂ ਨੀਚ ਹੀ ਹਾਂ। ਭਾਵੇਂ ਸਾਡੀ ਬਾਹਰੋਂ ਬਰਾਦਰੀ ਵੱਡੀ ਹੈ, ਜਾਤ ਬਾਹਰੋਂ ਵੱਡੀ ਹੈ, ਫਿਰ ਸਾਡੇ ਅੰਦਰ ਜਿਹੜੇ ਔਗਣ ਆ ਨਾ, ਉਹਦੇ ਕਰਕੇ ਅਸੀਂ ਨੀਵੇਂ ਹੋ ਜਾਂਦੇ ਹਾਂ, ਨੀਚ ਬਣ ਜਾਂਦੇ ਹਾਂ। ਤੇ ਮਹਾਰਾਜ ਜੀ ਕਹਿ ਰਹੇ, ਆਪ ਖੁਦ ਕਹਿ ਰਹੇ ਹਨ, ਸਤਿਗੁਰੂ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਅਪਰਾਧੀ ਮਤਹੀਨ, ਅਸੀਂ ਅਪਰਾਧੀ ਵੀ ਆ, ਮੱਤ ਤੋਂ ਹੀਣੇ ਆ, ਸਾਨੂੰ ਕੋਈ ਬੁੱਧੀ ਮੱਤ ਨਹੀਂ ਹੈ, ਅਸੀਂ ਨਿਰਗੁਣ ਹਾਂ, ਜਿਹਦੇ ਵਿੱਚ ਕੋਈ ਗੁਣ ਨਹੀਂ ਹੈ, ਅਨਾਥ ਹਾਂ, ਸਾਡਾ ਕੋਈ ਸਹਾਰਾ ਨਹੀਂ ਆ। ਜਿਵੇਂ ਕੋਈ ਬੱਚਾ ਅਨਾਥ ਹੋ ਜਾਂਦਾ ਨਾ, ਉਹਦਾ ਕੋਈ ਸਹਾਰਾ ਨਹੀਂ ਹੁੰਦਾ, ਜਿਹਦਾ ਮਾਂ ਪਿਓ ਨਹੀਂ ਸਿਰ ਤੇ, ਕੋਈ ਪਰਿਵਾਰ ਦਾ ਜੀ ਨਹੀਂ, ਬੇਸਹਾਰਾ ਹੋ ਜਾਂਦਾ, ਉਹਨੂੰ ਅਨਾਥ ਕਹਿੰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਸਾਡਾ ਵੀ ਕੋਈ ਸਹਾਰਾ ਨਹੀਂ ਹੈ। ਦੁਨੀਆ ਦੇ ਉੱਤੇ ਕੋਈ ਸਹਾਰਾ ਥੋੜ੍ਹਾ ਹੁੰਦਾ। ਜਦੋਂ ਮਾਂ ਪਿਓ ਭੈਣ ਭਰਾ ਛੱਡ ਜਾਂਦੇ ਨੇ, ਕੋਈ ਸਹਾਰਾ ਨਹੀਂ ਬਣਦਾ, ਇੱਕ ਮਾਲਕ ਹੀ ਬਣਦਾ। ਉਹ ਮਾਲਕ ਦੇ ਸਿਰ ਤੇ ਬੰਦਾ ਜਿਉਂਦਾ। ਫਿਰ ਪਹਿਲੋਂ ਵੇਖੋ ਜੰਗ ਹੋਏ, ਲੜਾਈਆਂ ਹੋਈਆਂ, ਪਰਿਵਾਰਾਂ ਦੇ ਪਰਿਵਾਰ ਮਰੇ, ਕਈਆਂ ਦਾ ਇੱਕ ਇੱਕ ਬੱਚਾ ਬਚਿਆ, ਕਿਸੇ ਦੇ ਦੋ ਜੀ ਬਚੇ, ਤੇ ਉਹ ਪਰਮਾਤਮਾ ਦੇ ਸਿਰ ਤੇ ਚੱਲ ਰਹੀ ਹੈ ਦੁਨੀਆ। ਉਹ ਪਰਮਾਤਮਾ ਉਹਨਾਂ ਨੂੰ ਜਿੰਦਿਆਂ ਰੱਖਦਾ, ਜਿੰਨੀ ਉਹਨਾਂ ਦੀ ਆਯੂ ਹੁੰਦੀ ਹੈ ਉਹਨਾਂ ਨੂੰ ਪਾਲਦਾ, ਉਹਨਾਂ ਨੂੰ ਵੀ ਸਹਾਰਾ ਦਿੰਦਾ। ਤੇ ਮਹਾਰਾਜ ਜੀ ਦੇ ਅੱਗੇ ਸਦਾ ਹੀ ਬੇਨਤੀ ਕਰੀਏ, ਮਹਾਰਾਜ ਜੀ ਨਿਮਰਤਾ ਦੇ ਘਰ ਵਿੱਚ ਆਣ ਕੇ ਕਹਿੰਦੇ ਅਸੀਂ ਨਿਰਗੁਣ ਹਾਂ, ਅਨਾਥ ਹਾਂ, ਸਾਡਾ ਕੋਈ ਸਹਾਰਾ ਨਹੀਂ ਹੈ, ਅਸੀਂ ਨੀਚ ਹਾਂ, ਸਾਡੀ ਕੋਈ ਬਹੁਤ ਉੱਚੀ ਉੱਚੀ ਕੁੱਲ ਨਹੀਂ ਹੈ, ਸਾਡੇ ਔਗਣਾਂ ਕਰਕੇ ਅਸੀਂ ਨੀਵੇਂ ਹਾਂ। 60 ਕਠੋਰ ਕੁਲਹੀਨ ਬਿਆਪਤ ਮੋਹ ਨੀਚ। ਫਿਰ ਮਹਾਰਾਜ ਜੀ ਕਹਿ ਰਹੇ ਨੇ, ਦੇਖੋ, ਕਹਿੰਦੇ ਕਠੋਰ ਆ ਪੱਥਰ ਦੀ ਤਰ੍ਹਾਂ। ਪੱਥਰ ਕਠੋਰ ਹੁੰਦਾ ਨਾ, ਜਿਹਨੂੰ ਭਾਵੇਂ ਪਾਣੀ 'ਚ ਸੱਟ ਦੋ, ਭਾਵੇਂ ਧੁੱਪੇ ਰੱਖ ਦੋ, ਭਾਵੇਂ ਸੜਕ ਤੇ ਪਿਆ ਹੋਵੇ, ਉਹਨੂੰ ਕੋਈ ਫਰਕ ਨਹੀਂ। ਕਈ ਕਈ ਯੋਜਨ ਸਾਲ ਉਹ ਪਾਣੀ ਵਿੱਚ ਰਹਿੰਦਾ ਪੱਥਰ, ਕਿਤੇ ਉਹ ਮੋਮ ਥੋੜ੍ਹਾ ਬਣਦਾ, ਕਿਤੇ ਉਹ ਖੁਰਦਾ ਥੋੜ੍ਹਾ, ਉਸੇ ਤਰ੍ਹਾਂ ਹੀ ਪਿਆ ਰਹਿੰਦਾ। ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ 60 ਕਠੋਰ, ਅਸੀਂ ਕਠੋਰ ਆ, ਕੁਚੀਲ ਆ। ਕੁਚੀਲ ਹੁੰਦਾ ਜਿਵੇਂ ਚਿੱਕੜ ਦੀ ਤਰ੍ਹਾਂ ਮੈਲੇ ਗੰਧਲੇ। ਵਿਆਪਤ ਮੋਹ ਕੀਚ, ਕੀਚ ਤੋਂ ਭਾਵ ਚਿੱਕੜ। ਕਹਿੰਦੇ ਸਾਨੂੰ ਔਗਣਾਂ ਦਾ ਚਿੱਕੜ ਲੱਗਾ ਹੋਇਆ, ਜਿਵੇਂ ਬਾਹਰੋਂ ਚਿੱਕੜ ਲੱਗ ਜਾਏ ਨਾ, ਸਾਫ਼ ਨਹੀਂ ਹੁੰਦਾ ਪਾਣੀ ਤੋਂ ਬਿਨਾਂ। ਇਸੇ ਤਰ੍ਹਾਂ ਸਾਡੀ ਆਤਮਾ ਨੂੰ ਮਹਾਰਾਜ ਜੀ ਕਹਿੰਦੇ ਮੋਹ ਦਾ ਚਿੱਕੜ ਚੰਬੜਿਆ ਹੋਇਆ, ਮੋਹ ਦੇ ਚਿੱਕੜ ਵਿੱਚ ਲਿਬੜੇ ਪਏ ਹਾਂ। ਮਲ ਭਰਮ ਕਰਮ ਅਹੰ ਮਮਤਾ, ਮਰਨ ਚੀਤ ਨਾ ਆਵੈ। ਕਹਿੰਦੇ ਮਲ ਲੱਗੀ ਹੋਈ ਹੈ, ਭਰਮ ਦੀ ਮਲ। ਇੱਕ ਬਾਹਰੋਂ ਮੈਲ ਲੱਗਦੀ ਹੈ ਨਾ, ਸਰੀਰ ਦੀ ਧੁੱਪ ਜਾਂਦੀ ਹੈ, ਉਹਨੂੰ ਅਸੀਂ ਯਤਨ ਕਰ ਲੈਂਦੇ ਹਾਂ, ਰੋਜ਼ ਨਹਾ ਲੈਂਦੇ ਹਾਂ, ਧੋ ਲੈਂਦੇ ਹਾਂ, ਇਸ਼ਨਾਨ ਕਰਦੇ ਹਾਂ, ਕੱਪੜਾ ਮੈਲਾ ਹੁੰਦਾ ਉਹਨੂੰ ਵੀ ਸਾਬਣ ਲਾ ਲੈਂਦੇ ਹਾਂ, ਪਰ ਮੱਤ ਪਾਪਾਂ ਨਾਲ ਜਿਹੜੀ ਭਰੀ ਹੈ, ਮਹਾਰਾਜ ਜੀ ਕਹਿੰਦੇ ਉਹ ਥੋੜ੍ਹਾ ਧੁੱਪਣੀ ਹੈ। ਮਲ ਭਰਮ, ਭਰਮ ਦੀ ਜਿਹੜੀ ਮਲ ਲੱਗੀ ਹੈ ਨਾ, ਮੋਹ, ਕਹਿੰਦੇ ਕਰਮ ਅਹੰ ਮਮਤਾ, ਮਮਤਾ ਦੇ ਕਰਮ ਦੇ ਵਿੱਚ ਅਸੀਂ ਲਿਬੜੇ ਪਏ ਹਾਂ। ਮਮਤਾ ਮਰਨ, ਮਹਾਰਾਜ ਜੀ ਕਹਿੰਦੇ ਇਸ ਦੇ ਵਿੱਚ ਅਸੀਂ ਜਕੜੇ ਪਏ ਹਾਂ, ਚੀਤ ਨਾ ਆਵੈ, ਤੁਹਾਨੂੰ ਚੇਤੇ ਹੀ ਨਹੀਂ ਕਰ ਸਕਦੇ, ਵਿਸਾਰਤਾ ਤੁਹਾਨੂੰ ਭੁੱਲ ਗਏ। ਮਹਾਰਾਜ ਜੀ ਕਹਿੰਦੇ ਮਲ ਭਰਮ ਕਰਮ, ਸਾਡੇ ਕਰਮ ਮਲ ਦੇ ਭਰੇ ਹੋਏ ਨੇ, ਗੰਦਗੀ ਦੇ ਭਰੇ ਹੋਏ ਅਸੀਂ ਕਰਮ ਕਰਦੇ ਹਾਂ। ਕਿਉਂ ਕਰਦੇ ਹਾਂ ਨਾ ਜ਼ਿੰਦਗੀ ਦੇ ਵਿੱਚ ਗੰਧਲੇ ਕਰਮ ਕਰਦੇ ਹਨ। ਮਲ ਭਰਮ ਕਰਮ ਅਹੰ ਮਮਤਾ, ਮਰਨ ਚੀਤ ਨਾ ਆਵੇ। ਮਹਾਰਾਜ ਜੀ ਕਹਿੰਦੇ ਉਹ ਤੁਹਾਨੂੰ ਚੇਤੇ ਨਹੀਂ ਰੱਖ ਸਕਦੇ, ਸਾਨੂੰ ਮਰਨਾ ਵੀ ਚੇਤੇ ਨਹੀਂ ਆਉਂਦਾ, ਮਰਨਾ ਵੀ ਭੁੱਲ ਜਾਂਦਾ ਕਿ ਸਾਨੂੰ ਮੌਤ ਆਉਣੀ ਹੈ, ਭੁੱਲ ਜਾਂਦੀ ਆਪਾਂ ਨੂੰ। ਆਪਾਂ ਕਹਿੰਦੇ ਅਸੀਂ ਬਹੁਤ ਜੀਣਾ, ਅੱਜ ਨਹੀਂ ਤਾਂ ਕੱਲ੍ਹ ਨੂੰ ਜਪ ਲਾਂਗੇ, ਕੱਲ੍ਹ ਨੂੰ ਨਹੀਂ ਤਾਂ ਪਰਸੋਂ ਜਪ ਲਾਂਗੇ। ਅਸੀਂ ਮਾੜੇ ਕਰਮਾਂ ਨੂੰ ਛੱਡਣ ਨੂੰ ਤਿਆਰ ਹੀ ਨਹੀਂ ਹੁੰਦੇ, ਜ਼ਿੰਦਗੀ ਲੰਘਾਈ ਜਾਂਦੇ ਆ, ਜ਼ਿੰਦਗੀ ਨਿਬੜ ਜਾਂਦੀ ਹੈ, ਉਮਰਾਂ ਮੁੱਕ ਜਾਂਦੀ ਹੈ, ਅਸੀਂ ਛੱਡਣ ਨੂੰ ਤਿਆਰ ਨਹੀਂ ਹੁੰਦੇ। ਮੋਹ ਮਮਤਾ ਇਹ ਲਿਬੜਿਆ ਹੋਇਆ ਮਨ ਲੈ ਕੇ ਚਲੇ ਜਾਂਦੇ ਆ, ਉਹ ਗੰਧਲੀ ਆਤਮਾ ਲੈ ਕੇ ਚਲੇ ਜਾਂਦੇ ਆ। ਮਹਾਰਾਜ ਜੀ ਵੀ ਗੁਰੂ ਅਰਜਨ ਦੇਵ ਜੀ ਦੇਖੋ ਕਹਿ ਰਹੇ ਹਨ, ਮਰਨ ਚੀਤ ਨਾ ਆਵੇ, ਸਾਨੂੰ ਮਰਨਾ ਹੀ ਚੇਤੇ ਨਹੀਂ ਹੈ। ਹੰਕਾਰ ਹਉਮੈ ਦੇ ਵਿੱਚ ਦੇਖੋ ਸਭ ਕੁਝ ਹੁੰਦਾ, ਹਉਮੈ ਦੇ ਵਿੱਚ ਹੀ ਫਸੇ ਰਹਿੰਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਇਸ ਕਰਕੇ ਮਰਨਾ ਚੇਤੇ ਨਹੀਂ। ਬਨਤਾ ਬਨੋਦ ਆਨੰਦ ਮਾਇਆ, ਅਗਿਆਨਤਾ ਲਪਟਾਵੈ। ਦੇਖੋ ਬਨਤਾ ਇਸਤਰੀ ਦੇ ਨਾਲ ਮੋਹ ਕਰਦੇ ਆ, ਬਨਤਾ ਬਨੋਦ ਆਨੰਦ ਮਾਇਆ। ਮਹਾਰਾਜ ਜੀ ਕਹਿੰਦੇ ਮੋਹ ਆਨੰਦ ਵਿੱਚ ਫਸੇ ਹੋਏ ਆ।
ਮੋਹ ਆਨੰਦ ਵਿੱਚ, ਇਸਤਰੀ ਦੇ ਵਿਕਾਰਾਂ ਦੇ ਵਿੱਚ ਫਸੇ ਹੋਏ ਆ, ਆਨੰਦ ਮਾਣਦੇ ਆ, ਕਹਿੰਦੇ ਕਿ ਬੜਾ ਆਨੰਦ ਆਇਆ। ਅਗਿਆਨਤਾ, ਅਗਿਆਨਤਾ ਦੇ ਵਿੱਚ ਫਸੇ ਹੋਏ ਨੇ, ਲਿਪਟੇ ਪਏ ਆ। ਮਹਾਰਾਜ ਜੀ ਕਹਿੰਦੇ ਅਗਿਆਨਤਾ ਲਿਪਟਾਏ, ਸਾਨੂੰ ਚੰਬੜੀ ਪਈ ਹੈ ਗਿਆਨਤਾ। ਗਿਆਨ ਕਿੱਥੋਂ ਹੋਣਾ ਜਦੋਂ ਗਿਆਨਤਾ ਨੂੰ ਨਾਸ ਕਰਨ ਵਾਲਾ ਮਾਲਕ ਉਹਦਾ ਸ਼ਬਦ ਹੀ ਨਹੀਂ ਸੁਣਿਆ, ਸ਼ਬਦ ਨੂੰ ਵਿਚਾਰਿਆ ਨਹੀਂ, ਸ਼ਬਦ ਨੂੰ ਪੜ੍ਹਿਆ ਹੀ ਨਹੀਂ। ਤੇ ਸਾਰੀ ਜ਼ਿੰਦਗੀ ਗੱਡੀ ਭਰਦੇ ਰਹੇ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ। ਆਸਾ ਦੀ ਵਾਰ ਅੱਗੇ ਚੱਲਣੀ ਹੈ, ਦੋ ਅੰਗ ਰਹਿ ਗਏ ਹਨ, ਉਹਦੇ ਵਿੱਚ ਸਾਰਾ ਸਾਹਮਣੇ ਆਉਣਾ ਦ੍ਰਿਸ਼। ਕਿਉਂਕਿ ਆਸਾ ਦੀ ਵਾਰ ਨੂੰ ਪੜ੍ਹਨ ਦਾ ਤਾਂ ਫਾਇਦਾ ਜੇ ਵਿਚਾਰੀਏ। ਆਪਾਂ ਬੜੇ ਸਾਲਾਂ ਤੋਂ ਪੜ੍ਹਦੇ ਹਾਂ ਨਾ, ਰਾਗੀ ਸਿੰਘ ਪੜ੍ਹਦੇ ਹਨ, ਰੋਜ਼ ਆਪਾਂ ਕੀਰਤਨ ਸੁਣਦੇ ਹੀ ਹਾਂ, ਕਿਤੇ ਇਹ ਨਹੀਂ ਕਿ ਸੁਣਦੇ ਨਹੀਂ, ਕਈ ਸਾਲ ਬੀਤ ਗਏ ਸਾਨੂੰ ਆਸਾ ਦੀ ਵਾਰ ਕਰਦਿਆਂ ਨੂੰ, ਕੀਰਤਨ ਸੁਣਦਿਆਂ ਨੂੰ, ਪਰ ਵਿਚਾਰ ਤੋਂ ਹੀ ਪਤਾ ਲੱਗਣਾ ਕਿ ਮਹਾਰਾਜ ਜੀ ਕੀ ਬਚਨ ਕਰਦੇ ਹਨ, ਕੀ ਸਾਨੂੰ ਕਹਿੰਦੇ ਹਨ। ਜਿੰਨਾ ਚਿਰ ਬਾਣੀ ਦੀ ਵਿਚਾਰ ਨਹੀਂ ਪੱਲੇ ਪੈਂਦੀ, ਓਨਾ ਚਿਰ ਭਾਵੇਂ ਸਾਰੀ ਜ਼ਿੰਦਗੀ ਬਾਣੀ ਨੂੰ ਵਾਰ-ਵਾਰ ਪੜ੍ਹੀ ਜਾਈਏ, ਸਮਝ ਹੀ ਨਹੀਂ ਆਉਂਦੀ। ਬੇਸਮਝ ਹੋ ਕੇ ਪੜ੍ਹਦੇ ਹਨ, ਜਦੋਂ ਬੇਸਮਝੀ ਦੇ ਵਿੱਚ ਅਸੀਂ ਪੜ੍ਹਦੇ ਹਾਂ ਫਿਰ ਉਹਦੀ ਸਮਝ ਨਹੀਂ ਪੈਂਦੀ। ਇਸ ਕਰਕੇ ਸਮਝ ਤਾਂ ਪੈਂਦੀ ਹੈ ਜੇ ਵਿਚਾਰ ਵਿਚਾਰ ਕੇ ਮਨ ਦੇ ਵਿੱਚ ਖੋਭ ਕੇ ਪੜ੍ਹੀਏ, ਫਿਰ ਇੱਕ ਇੱਕ ਲਫ਼ਜ਼ ਸਾਨੂੰ ਜਵਾਬ ਦਿੰਦਾ। ਜਿਵੇਂ ਦੇਖੋ ਆਹ ਸ਼ਬਦ ਆਪਾਂ ਕਿੰਨੀ ਕੁ ਵਾਰੀ ਪੜ੍ਹੇ ਹੋਣਗੇ, ਤੇ ਹੁਣ ਵਿਚਾਰ ਕੇ ਪੜ੍ਹਦੇ ਹਾਂ ਤੇ ਮਹਾਰਾਜ ਜੀ ਦੇਖੋ ਸਿੱਧਾ ਜਵਾਬ ਦੇ ਰਹੇ ਹਨ ਕਿ ਅਸੀਂ ਖੁਦ ਮੈਲੇ ਹਾਂ, ਗੰਧਲੇ ਹਾਂ, ਅਸੀਂ ਔਗਣਾਂ ਦੇ ਭਰੇ ਹਾਂ। ਤੇ ਮਹਾਰਾਜ ਜੀ ਅੱਗੇ ਦੇਖੋ ਦੱਸ ਰਹੇ ਆ, ਬਣਤਾ ਬਨੋਦ ਆਨੰਦ ਮਾਇਆ। ਮਹਾਰਾਜ ਜੀ ਕਹਿੰਦੇ ਇਹ ਰਸਾਂ ਦੇ ਵਿੱਚ ਲੱਗੇ ਹਾਂ, ਸਾਡਾ ਇਸਤਰੀ ਦੇ ਨਾਲ ਮੋਹ ਹੈ, ਆਨੰਦ ਮਾਣਦੇ ਹਾਂ, ਇਹ ਰੰਗਾਂ ਰਸਾਂ ਦੇ ਵਿੱਚ ਲਿਪਟੇ ਪਏ ਹਾਂ, ਗਿਆਨਤਾ ਦੇ ਹਨੇਰੇ ਵਿੱਚ ਲਪਟੇ ਪਏ ਹਾਂ। ਖਿੱਸੈ ਜੋਬਨ ਬੱਧੇ ਜਰੂਆ। ਮਹਾਰਾਜ ਜੀ ਨੇ ਕਹਿ ਤਾ ਨਾ ਜਵਾਨੀ ਤਾਂ ਗਵਾ ਬੈਠਿਆ, ਕਹਿੰਦੇ ਖਿੱਸੇ ਜੋਬਨ। ਹਰ ਕਹਿੰਦੇ ਜੋਬਨ ਤਾਂ ਚਲਾ ਗਿਆ, ਜਵਾਨੀ ਚਲੀ ਗਈ, ਅੱਗੇ ਬੁਢੇਪਾ ਆ ਗਿਆ। ਖਿੱਸੇ ਜੋਬਨ ਬੱਧੈ ਜਰੂਆ। ਮਹਾਰਾਜ ਜੀ ਕਹਿੰਦੇ ਅੱਗੇ ਫਿਰ ਜਵਾਨੀ ਤੋਂ ਬਾਅਦ ਬੁਢੇਪਾ ਤਾਂ ਭਾਈ ਆਉਣਾ ਹੀ ਹੈ। ਤਿੰਨ ਅਵਸਥਾ ਬਾਲ, ਜਵਾਨੀ ਅਰ ਬਿਰਧ ਫੁੰਨ, ਤੀਨ ਅਵਸਥਾ ਜਾਣ। ਪੜ੍ਹਦੇ ਹਾਂ ਆਪਾਂ ਸ਼ਲੋਕ, ਮਹਾਰਾਜ ਜੀ ਪਾਤਸ਼ਾਹ ਜੀ ਵੀ ਜਵਾਬ ਦਿੰਦੇ ਆ, ਨੌਵੇਂ ਪਾਤਸ਼ਾਹ ਕਹਿੰਦੇ ਹਨ ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਣ। ਇਹ ਤਿੰਨ ਅਵਸਥਾ ਹਨ, ਇਹ ਜਬ ਇਹ ਵੀ ਲੰਘ ਜਾਂਦੀਆਂ ਹਨ ਫਿਰ ਵੀ ਅਸੀਂ ਉੱਠ ਨਹੀਂ ਪਾਉਂਦੇ। ਬਾਲਪੁਣਾ ਲੰਘਾ ਲਿਆ ਖੇਡ ਕੇ, ਬਚਪਨ ਖੇਡ ਕੇ ਲੰਘਾ ਲਿਆ, ਜਵਾਨੀ ਆਈ ਮੱਧ ਹਉਮੈ ਦੇ ਵਿੱਚ ਲੰਘਾਤੀ, ਕਿਸੇ ਦਾ ਕਹਿਣਾ ਨਹੀਂ ਮੰਨਿਆ। ਜਵਾਨੀ ਐਵੇਂ ਸਾਡੀ ਬੀਤ ਜਾਂਦੀ ਹੈ, ਕਹਿਣਾ ਹੀ ਨਹੀਂ ਮੰਨਦੇ ਕਿਸੇ ਦਾ, ਆਪਣੀ ਮਰਜ਼ੀ ਨਾਲ ਹੀ ਤੁਰੇ ਫਿਰਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਹਉਮੈ ਵਿੱਚ ਜਵਾਨੀ ਲੰਘ ਗਈ, ਬੁਢੇਪਾ ਕਾ ਵਿੱਚ ਕੀ ਮਿਲਣਾ ਫਿਰ? ਬੁਢੇਪੇ ਦੇ ਵਿੱਚ ਤਾਂ ਅੰਗ ਸਰੀਰ ਇੰਦਰੇ ਸਾਥ ਛੱਡ ਜਾਂਦੇ ਹਨ, ਜੀਭਾ ਸਾਥ ਨਹੀਂ ਦਿੰਦੀ, ਸਰੀਰ ਕੰਬਦਾ ਹੈ, ਫਿਰ ਤਾਂ ਅੱਗੇ ਉਡੀਕ ਹੁੰਦੀ ਹੈ ਕਿ ਸਮਾਂ ਆਉਣ ਵਾਲਾ ਹੈ, ਫਿਰ ਜਮ ਜਿਹੜਾ ਉਹ ਉਡੀਕਦਾ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਖਿੱਸੇ ਜੋਬਨ ਬੱਧੈ ਜਰੂਆ। ਤੇ ਮਹਾਰਾਜ ਜੀ ਕਹਿੰਦੇ ਫਿਰ ਬੁਢੇਪੇ ਵਿੱਚ ਬੱਝ ਗਿਆ, ਦਿਨ ਨਿਹਾਰੇ ਸੰਗ ਮੀਚ, ਫਿਰ ਤਾਂ ਦਿਨ ਨੇੜੇ ਆ ਜਾਂਦਾ।
ਮਹਾਰਾਜ ਜੀ ਕਹਿੰਦੇ ਫਿਰ ਤਾਂ ਅੱਖਾਂ ਕੋਈ ਪਤਾ ਨਹੀਂ ਕਿਸ ਵੇਲੇ ਮੀਟੀਆਂ ਜਾਣੀਆਂ ਨੇ। ਜੰਮ ਉਡੀਕ ਕਰਦਾ ਰੋਜ਼, ਘੰਟਿਆਂ ਪ੍ਰਤੀ, ਮਿੰਟਾਂ ਪ੍ਰਤੀ, ਸਵਾਸਾਂ ਪ੍ਰਤੀ ਜੰਮ ਉਡੀਕਦਾ ਕਿ ਕਦੋਂ ਦਿਨ ਨੇੜੇ ਆਉਣ ਤੇ ਕਦੋਂ ਇਹਦੇ ਸਾਹ ਮੈਂ ਕੱਢ ਕੇ ਇਹਦੀ ਆਤਮਾ ਨੂੰ ਲੈ ਜਾਵਾਂ। ਤੇ ਮਹਾਰਾਜ ਜੀ ਕਹਿੰਦੇ ਉਹ ਸਮਾਂ ਭਾਈ ਨੇੜੇ ਆਈ ਜਾਂਦਾ, ਦਿਨ ਨਿਹਾਰੇ ਸੰਗ ਮੀਚ, ਤੇ ਫਿਰ ਤੂੰ ਮਿਚ ਜਾਣਾ, ਜਿਵੇਂ ਇੱਕ ਫੁੱਲ ਮਿਟ ਜਾਂਦਾ ਨਾ, ਸੂਰਜ ਦੀਆਂ ਕਿਰਨਾਂ ਖਤਮ ਹੁੰਦੀਆਂ ਹਨ, ਤੇ ਤੇਰੀ ਜ਼ਿੰਦਗੀ ਦੀ ਰਾਤ ਵੀ ਮਿਟ ਜਾਣੀ ਹੈ, ਖਤਮ ਹੋ ਜਾਣੀ ਹੈ। ਬਣਤਾ ਬਣਵੰਤ ਨਾਨਕ ਆਸ ਤੇਰੀ, ਸਰਨ ਸਾਧੂ ਰਖ ਨੀਚ। ਅਖੀਰਲੀਆਂ ਤੁਕਾਂ ਹਨ ਮਹਾਰਾਜ ਜੀ, ਅਖੀਰਲੀ ਤੁਕ ਵਿੱਚ ਬਚਨ ਫੇਰ ਕਰਦੇ ਹਨ, ਬਨਵੰਤ ਨਾਨਕ ਆਸ, ਮੈਨੂੰ ਮਹਾਰਾਜ ਜੀ ਕਹਿੰਦੇ ਤੇਰੀ ਆਸ ਹੈ, ਮੈਨੂੰ ਦੁਨੀਆ ਨਾਲ ਕੋਈ ਲੈਣ ਦੇਣ ਨਹੀਂ ਹੈ। ਨਾਨਕ ਆਸ ਤੇਰੀ, ਮੈਨੂੰ ਤੇਰੇ ਤੇ ਆਸ ਹੈ, ਭਰੋਸਾ ਹੈ ਕਿ ਤੂੰ ਕਿਰਪਾ ਕਰੇਗਾ। ਸਰਨ ਸਾਧੂ ਰਾਖ ਨੀਚ। ਤੇ ਮਹਾਰਾਜ ਜੀ ਕਹਿੰਦੇ ਤੁਸੀਂ ਆਪਣੀ ਸ਼ਰਨ ਵਿੱਚ ਰੱਖ ਲਓ, ਚਰਨ ਕਮਲਾਂ ਵਿੱਚ ਰੱਖ ਲਓ, ਸਾਨੂੰ ਬਖਸ਼ ਦਵੋ। ਮਹਾਰਾਜ ਜੀ ਕਹਿੰਦੇ ਬਨਵੰਤ ਨਾਨਕ ਆਸ ਤੇਰੀ, ਮੈਨੂੰ ਤਾਂ ਤੇਰੀ ਹੀ ਆਸ ਹੈ, ਮੈਂ ਤੇਰੀ ਸ਼ਰਨ ਆਇਆ ਹਾਂ। ਸਾਧੂ ਰਾਖ ਨੀਚ, ਮਹਾਰਾਜ ਜੀ ਕਹਿੰਦੇ ਮੈਨੂੰ ਨੀਚ ਨੂੰ, ਦੇਖੋ ਮਹਾਰਾਜ ਜੀ ਕੀ ਬੋਲ ਬੋਲਦੇ ਹਨ, ਕਹਿੰਦੇ ਮੈਨੂੰ ਨੀਚ ਨੂੰ ਰੱਖਣਾ ਕਰੋ, ਮੈਂ ਤਾਂ ਔਗਣਾਂ ਦਾ ਲਿਬੜਿਆ ਪਿਆ, ਮਾੜੀ ਮੱਤ ਮਾਰ ਕੇ ਮੈਂ ਨੀਚ ਹਾਂ, ਤੁਸੀਂ ਫਿਰ ਵੀ ਬਿਰਦ ਜਾਣ ਕੇ ਰੱਖਣਾ ਕਰਦੇ ਹੋ, ਤਰਸ ਕਰ ਲਵੋ, ਮੈਨੂੰ ਦਰ ਤੇ ਆਏ ਨੂੰ, ਸ਼ਰਨ ਆਏ ਨੂੰ ਮੈਨੂੰ ਰੱਖਣਾ ਕਰ ਲਓ, ਰੱਖ ਲਵੋ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਇੱਥੇ ਦੋ ਬੰਦ ਭਾਈ ਸ਼ਬਦ ਦੇ ਸੰਪੂਰਨ ਹੁੰਦੇ ਹਨ। ਆਓ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਮਹਾਰਾਜ ਜੀ ਮਿਹਰ ਕਰਨ, ਸਰਬੱਤ ਦਾ ਭਲਾ ਕਰਨ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ, ਮਹਾਰਾਜ ਸੁਮੱਤ ਬਖਸ਼ ਲੈਣ ਜੀ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।